ਬਹੁਤ ਬਹੁਤ ਧੰਨਵਾਦ ਜੀ ਖੰਡੂਰ ਸਾਹਿਬ ਤੇ ਫਰੀਦਕੋਟ ਦੀ, ਖੰਡੂਰ ਸਾਹਿਬ ਤੇ ਫਰੀਦਕੋਟ ਦੀ ਸੰਗਤ ਦਾ ਕਰੀਏ ਧੰਨਵਾਦ ਜੀ। ਵੋਟਾਂ ਪਾ ਕੇ ਉਹ ਕੌਮ ਦਿਆਂ ਹੀਰਿਆਂ ਨੂੰ, ਸਿੱਖ ਪੰਥ ਦੀ ਰੱਖ ਲਈ ਲਾਜ ਜੀ। ਦੋਵੇਂ ਵੀਰਾਂ ਨੂੰ ਕੀਤਾ ਕਾਮਯਾਬ ਜੀ। ਦੋਵੇਂ ਵੀਰਾਂ ਸਿਰ ਹੁਣ ਵੱਡੀ ਜ਼ਿੰਮੇਵਾਰੀ, ਦੋਵੇਂ ਵੀਰਾਂ ਸਿਰ ਹੁਣ ਵੱਡੀ ਜ਼ਿੰਮੇਵਾਰੀ, ਤੁਸੀਂ ਆਪਣਾ ਵੀ ਫਰਜ਼ ਨਿਭਾਉਣਾ ਜੀ। ਜਿਹੜੀਆਂ ਉਮੀਦਾਂ ਨਾਲ ਵੋਟਾਂ ਸੋਨੂੰ ਪਾਈਆਂ, ਉਹਨਾਂ ਉਮੀਦਾਂ ਨੂੰ ਰੰਗ ਭਾਗ ਲਾਉਣਾ ਜੀ। ਜਿਹੜੀਆਂ ਉਮੀਦਾਂ ਨਾਲ ਵੋਟਾਂ ਸੋਨੂੰ ਪਾਈਆਂ, ਉਹਨਾਂ ਉਮੀਦਾਂ ਤੇ ਰੰਗ ਭਾਗ ਲਾਉਣਾ ਜੀ, ਉਹਨਾਂ ਉਮੀਦਾਂ ਨੂੰ ਰੰਗ ਭਾਗ ਲਾਉਣਾ ਜੀ। ਸੋ ਸਾਰਿਆਂ ਨੇ ਦੱਸਤਾ ਨਾ, ਕਿਉਂਕਿ ਸਾਰੇ ਕਲਾਕਾਰ ਨਚਾਰ, ਵੱਡੇ ਵੱਡੇ ਸਟਾਰ ਬੜੇ ਪਹੁੰਚੇ ਸੀ। ਉਹ ਸਟਾਰ ਕਲਾਕਾਰ ਨਚਾਰ ਪਹੁੰਚੇ ਸੀ ਜਿਨ੍ਹਾਂ ਨੇ ਜਦੋਂ ਸਾਡੇ ਪੰਜਾਬ ਦੇ ਤਿੰਨ ਸੋਚ, ਕਲਮ ਤੇ ਖੇਡਾਂ ਮਾਰੀਆਂ ਸੀਗੀਆਂ, ਭਾਈ ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ, ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਕੋਈ ਬੋਲ ਨਹੀਂ ਬੋਲੇ ਸੀ। ਤੇ ਉਹੀ ਕਲਾਕਾਰ ਨਚਾਰ ਸ਼ਹੀਦ ਬੇਅੰਤ ਸਿੰਘ ਦੇ ਪੁੱਤ ਦੇ ਖਿਲਾਫ ਕਿਵੇਂ ਬੋਲ ਰਹੇ ਸੀ ਕਿ ਐਂ ਕਰੋ, ਐਂ ਕਰੋ, ਐਂ ਜਿਤਾਓ। ਸੋ ਸਰਦਾਰੋ, ਹਰ ਧਰਮ ਦਾ ਸਤਿਕਾਰ ਕਰਦਾ ਜਿਨ੍ਹਾਂ ਨੇ ਭਾਈ ਸਾਹਿਬ ਵਰਗਿਆਂ ਨੂੰ ਜਿਤਾ ਕੇ ਸਿੱਖ ਪੰਥ ਦੀ ਲਾਜ ਰੱਖੀ ਹੈ। ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਕਲਾ ਵਰਤਾਈ। ਹੁਣ ਪਤਾ ਲੱਗ ਗਿਆ ਕਲਾ ਕਿਵੇਂ ਵਰਤਦੀ ਹੈ, ਕਲਾ ਐਂ ਵਰਤਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ, ਖੰਡੂਰ ਸਾਹਿਬ ਦੀ ਦਾ ਤੇ ਫਰੀਦਕੋਟ ਦੀ ਦਾ। ਬਹੁਤ ਬਹੁਤ ਧੰਨਵਾਦ ਜੀ।